ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Penduvlog ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਦੇ ਹਾਂ ਜੀ। ਆਪਾਂ ਲੈਤਾ ਜੀ ਆ ਬਾਥੂ, ਜਿਹੜਾ ਆਪਣੇ ਖੇਤਾਂ 'ਚ ਹੁਣ ਕਣਕ ਦੀਆਂ ਵੱਟਾਂ 'ਤੇ ਆਮ ਹੋ ਜਾਂਦਾ ਜੀ। ਇਹ 'ਚ ਬਹੁਤ ਸਾਰੇ ਤੱਤ ਹੁੰਦੇ ਨੇ ਜੀ। ਇਹਦੇ ਵਿੱਚ ਕੈਲਸ਼ੀਅਮ, ਪੋਟਾਸੀਅਮ, ਮੈਗਨੀਸ਼ੀਅਮ ਅਤੇ ਹੋਰ ਕਈ ਤੱਤ ਹਨ ਜੀ, ਜਿਹੜੇ ਆਪਣੇ ਪੇਟ ਨੂੰ ਸਾਫ਼ ਰੱਖਦੇ ਹਨ। ਇਹਨਾਂ ਦੀ ਪਹਿਚਾਣ ਕਰ ਲਓ ਜੀ, ਪਿੰਡਾਂ ਵਾਲੇ ਤਾਂ ਖਾਸ ਕਰਕੇ ਜਾਣਦੇ ਹੋਣਗੇ। ਆਹ ਥੋੜ੍ਹਾ ਜਿਹਾ ਆਪਾਂ ਕੱਟਿਆ ਨਹੀਂ ਹੈਗਾ, ਇਸ ਤਰ੍ਹਾਂ ਹੀ ਰੱਖ ਲਿਆ ਸੀ ਦਿਖਾਉਣ ਵਾਸਤੇ। ਇਹ ਪੇਟ ਨੂੰ ਸਾਫ਼ ਕਰਦਾ ਜੀ ਅਤੇ ਖੂਨ, ਸਰੀਰ ਵਿੱਚ ਨਵਾਂ ਖੂਨ ਬਣਨ ਵਿੱਚ ਮਦਦ ਕਰਦਾ ਗਾ। ਲਓ ਜੀ, ਅੱਜ ਆਪਾਂ ਇਹਦੀ ਭੁਰਜੀ ਬਣਾਵਾਂਗੇ। ਇੱਕ ਕੜਛੀ ਆਪਾਂ ਸਰ੍ਹੋਂ ਦਾ ਤੇਲ ਲਵਾਂਗੇ ਜੀ, ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਜੀਰਾ ਅੱਧਾ ਚਮਚ। ਜੀਰੇ ਨੂੰ ਆਪਾਂ ਜ਼ਿਆਦਾ ਮਚਾਉਣਾ ਨਹੀਂ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜੇ ਤੁਸੀਂ ਹਿੰਗ ਪਾਉਣੀ, ਹਿੰਗ ਵੀ ਪਾ ਸਕਦੇ ਹੋ ਦੋ ਚੁਟਕੀਆਂ। ਲਸਣ ਅਤੇ ਅਦਰਕ ਅਤੇ ਹਰੀ ਮਿਰਚ, ਇਹ ਵੀ ਵਿੱਚ ਹੀ ਪਾ ਦਿਆਂਗੇ ਜੀ। ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾ ਲਾਂਗੇ ਹੁਣ। ਹੁਣ ਪਾਵਾਂਗੇ ਜੀ ਵਿੱਚ ਆਪਾਂ ਆਲੂ। ਪਹਿਲਾਂ ਹਰੀਆਂ ਭੁੱਕਾਂ ਪਾ ਦਿਓ। ਹੁਣ ਆਪਾਂ ਪਿਆਜ਼ ਦੀਆਂ ਹਰੀਆਂ ਭੁੱਕਾਂ ਪਾਵਾਂਗੇ ਜੀ ਵਿੱਚ ਇਹਦੇ। 1 ਮਿੰਟ ਆਪਾਂ ਇਹਨੂੰ ਫੇਰ ਪਕਾਵਾਂਗੇ ਹੁਣ। ਹੁਣ ਆਪਣਾ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਜੀ ਪਿਆਜ਼ ਦਾ। ਹੁਣ ਆਪਾਂ ਪਾਵਾਂਗੇ ਵਿੱਚ ਇਹਦੇ ਕੱਟੇ ਹੋਏ ਆਲੂ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਮਚੇ ਦਾ ਚੌਥਾ ਹਿੱਸਾ ਨਮਕ।
ਨਮਕ ਪਾਤਾ ਜੀ ਆਪਾਂ ਚੌਥਾ ਚਮਚ ਦਾ, ਕਿਉਂਕਿ ਬਾਕੀ ਨਮਕ ਆਪਾਂ ਬਾਅਦ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦੇਣਾ ਉੱਪਰੋਂ। ਅੱਗ ਥੋੜ੍ਹੀ ਜਿਹੀ ਧੀਮੀ ਰੱਖਣੀ ਹੈਗੀ। ਹੁਣ ਆਪਾਂ ਇਹਨੂੰ 2-3 ਮਿੰਟ ਪਕਾਵਾਂਗੇ। ਹੁਣ ਜਿਹੜਾ ਬਾਥੂ ਤਿਆਰ ਕਰਨਾ ਜੀ ਆਪਾਂ, ਇਹ ਜਿਹੜੇ ਡੰਡਲਾ ਮੋਟੇ ਆਪਾਂ ਇਹਦੇ ਤੋੜ ਲੈਣੇ ਆ, ਜਿਹੜੇ ਕੋਮਲ ਡੰਡਲਾ ਬਸ ਨਰਮ ਜਿਹੇ ਉਹ ਰੱਖ ਲੈਣੇ ਹੈਗੇ। ਜੇ ਤੁਸੀਂ ਬਾਥੂ ਦਾ ਸਾਗ ਬਣਾਉਣਾ ਗਾ ਤਾਂ ਤੁਸੀਂ ਸਾਰੇ ਡੰਡਲ ਵਿੱਚ ਹੀ ਪਾ ਦੇਣੇ ਆ, ਕਿ ਉਹ ਤਾਂ ਆਪਾਂ ਘੋਟ ਲਾਂਗੇ ਜੀ। ਆਪਾਂ ਬਣਾਉਣੀ ਆ ਭੁਰਜੀ ਅੱਜ, ਚਾਹੇ ਸਬਜ਼ੀ ਬਣਾ ਲਓ, ਸਬਜ਼ੀ ਵਿੱਚ ਵੀ ਆਪਾਂ ਇਕੱਲੇ ਪੱਤੇ ਹੀ ਪਾਉਣੇ ਹੈਗੇ। ਇਹ ਆਪਾਂ ਦਿਖਾਉਣ ਵਾਸਤੇ ਰੱਖੇ ਸੀ ਇੰਨੇ ਕੁ, ਤੇ ਪਹਿਚਾਣ ਹੋ ਜੂਗੀ ਭੁਰਜੀ ਕਾਹਦੀ ਆ, ਪਤਾ ਲੱਗ ਜਾਂਦਾ ਹੈਗਾ। ਜੇ ਆਪਾਂ ਕੱਟ ਕੇ ਰੱਖ ਲਈਏ ਤਾਂ ਉਹਦਾ ਪਤਾ ਨਹੀਂ ਲੱਗਦਾ ਹੈਗਾ। ਹੁਣ ਆਪਾਂ ਸਾਰੇ ਡੰਡਲੇ ਇਹਦੇ ਤੋੜ ਲੈਣੇ ਆ, ਇਹਨੂੰ ਬਰੀਕ ਕੱਟ ਲਾਂਗੇ। ਚਲੋ ਜੀ, ਹੁਣ ਆਪਾਂ ਭੁਰਜੀ ਰੱਖੀ ਨੂੰ ਉੱਪਰ ਆਲੂ ਰੱਖੇ ਨੂੰ 5 ਕੁ ਮਿੰਟ ਹੋ ਗਏ। ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਬਾਥੂ। ਇਹਨਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਹੁਣ। ਹੁਣ ਆਪਾਂ ਉੱਪਰੋਂ ਦੇਵਾਂਗੇ ਢੱਕ ਜੀ ਇਹਨੂੰ। ਹੁਣ 5 ਕੁ ਮਿੰਟ ਪਕਾਵਾਂਗੇ ਆਪਾਂ ਇਹਨੂੰ। 5 ਮਿੰਟ ਹੋ ਗਏ ਨੇ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਟਮਾਟਰ। ਜਿਹੜੀ ਮਾੜੀ ਮੋਟਾ ਕੱਚਾਪਣ ਹੋਇਆ ਉਹ ਪਾਣੀ ਟਮਾਟਰ ਦੇ ਪਾਣੀ ਨਾਲ ਬਣ ਜੂਗੀ। ਤੇ ਵਿੱਚ ਪਾਵਾਂਗੇ ਇਹਦੇ ਆਪਾਂ ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਨਮਕ। ਜੇ ਤੁਸੀਂ ਲਾਲ ਮਿਰਚ ਪਾਉਣੀ ਹੈ ਲਾਲ ਮਿਰਚ ਵੀ ਪਾ ਸਕਦੇ ਹੋ ਜੀ। ਤੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਸੀ, ਇਹਦੇ ਕਰਕੇ ਆਪਾਂ ਲਾਲ ਮਿਰਚ ਨਹੀਂ ਪਾਉਂਦੇ, ਕਿਉਂਕਿ ਆਪਾਂ ਮਿਰਚ ਮਸਾਲੇ ਬਹੁਤ ਘੱਟ ਖਾਂਦੇ ਹਾਂ ਜੀ। ਆਪਾਂ 2-3 ਮਿੰਟ ਇਹਨੂੰ ਢੱਕ ਕੇ ਫਿਰ ਪਕਾਵਾਂਗੇ।
ਚਲੋ ਜੀ, ਆਪਣੀ ਭੁਰਜੀ ਬਣ ਕੇ ਤਿਆਰ ਆ। ਹੁਣ ਆਪਾਂ ਪਹਿਲਾਂ ਹਿੰਗ ਨਹੀਂ ਪਾਈ ਸੀ ਇਹਦੇ ਵਿੱਚ, ਕਿਉਂਕਿ ਕਈ ਵਾਰੀ ਆਪਾਂ ਨੂੰ ਹਿੰਗ ਦਾ ਟੇਸਟ ਪਸੰਦ ਨਹੀਂ ਹੁੰਦਾ। ਖਟਾਸ ਵਾਸਤੇ ਆਪਾਂ ਫਿਰ ਇਹਦੇ ਵਿੱਚ ਪਾਵਾਂਗੇ ਨਿੰਬੂ। ਜੇ ਤੁਸੀਂ ਹਿੰਗ ਪਾਉਣੀ, ਹਿੰਗ ਵੀ ਪਾ ਸਕਦੇ ਹੋ ਪਹਿਲਾਂ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਖਟਾਸ ਵਾਸਤੇ ਪਾਵਾਂਗੇ ਜੀ ਨਿੰਬੂ। ਨਿੰਬੂ ਨਾਲ ਸਵਾਦ ਦੁੱਗਣਾ ਹੋ ਜਾਂਦਾ ਜੀ ਭੁਰਜੀ ਦਾ। ਚਲੋ ਜੀ, ਆਪਣੀ ਭੁਰਜੀ ਬਣ ਕੇ ਤਿਆਰ ਆ। ਹੁਣ ਇਹਨੂੰ ਚਾਹੇ ਪਰੌਂਠੇ ਨਾਲ ਖਾਓ, ਚਾਹੇ ਬ੍ਰੇਕਫਾਸਟ 'ਚ ਖਾਓ, ਚਾਹੇ ਲੰਚ 'ਚ ਖਾਓ, ਚਾਹੇ ਡਿਨਰ 'ਚ ਖਾਓ। ਬਹੁਤ ਹੀ ਟੇਸਟੀ ਭੁਰਜੀ ਜੀ। ਇਹ ਆਪਣੇ ਬਹੁਤ ਸਾਰੀਆਂ ਬਿਮਾਰੀਆਂ ਦੂਰ ਕਰਦੀ ਹੈ, ਕਬਜ਼ ਠੀਕ ਹੁੰਦੀ ਹੈ ਜੀ ਇਹਦੇ ਨਾਲ, ਖੂਨ ਦੀ ਕਮੀ ਨਹੀਂ ਹੋਣ ਦਿੰਦੀ। ਫਰੀ ਵਿੱਚ ਮਿਲਣ ਵਾਲੀ। ਸਾਰੀਆਂ ਬਿਮਾਰੀਆਂ ਦਾ ਹੱਲ ਆ ਬਾਥੂ ਦੀ ਭੁਰਜੀ।